ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਪੂਜਾ। ਧਾਰੀਵਾਲ ਸ਼ਹਿਰ 'ਚ ਲਗਾਤਾਰ ਟ੍ਰੈਫਿਕ ਦੀ ਸਮੱਸਿਆ ਗੰਭੀਰ ਹੁੰਦੀ ਜਾ ਰਹੀ ਹੈ। ਪਿਛਲੇ ਇੱਕ ਹਫ਼ਤੇ ਤੋਂ ਲਗਾਤਾਰ 3-3 ਘੰਟਿਆਂ ਤੱਕ ਜਾਮ ਲੱਗਾ ਰਹਿੰਦਾ ਹੈ। ਇਸ ਸੰਬੰਧੀ ਮੀਡੀਆ ਅਦਾਰੇ ਵਿੱਚ ਖਬਰ ਲੱਗਣ ਦੇ ਬਾਅਦ ਟਰੈਫਿਕ ਪੁਲਿਸ ਹੈ ਜੋ ਹਰਕਤ ਵਿੱਚ ਆਈ ਹੈ। GURDASPUR 'ਚ ਉਚੇਚੇ ਤੌਰ ਤੇ ਜ਼ਿਲ੍ਹਾ ਇੰਚਾਰਜ ASI ਵੱਲੋਂ ਆਪਣੀ ਟੀਮ ਨਾਲ ਮਿਲ ਕੇ ਕਈ ਇਲਾਕੇ ਵਿੱਚ ਬੁਲੇਟ ਮੋਟਰਸਾਈਕਲਾਂ ਦੇ ਚਲਾਨ ਕੱਟੇ ਗਏ। ਇਹ ਮੋਟਰਸਾਈਕਲ ਉਹ ਸਨ ਜਿਨ੍ਹਾਂ ਦੀ ਆਵਾਜ਼ ਨਾਲ ਲੋਕ ਬੇਹੱਦ ਪਰੇਸ਼ਾਨ ਹੁੰਦੇ ਨੇ। ਇਸ ਮੌਕੇ ਗੱਲਬਾਤ ਦੌਰਾਨ ਟ੍ਰੈਫਿਕ ਇੰਚਾਰਜ ਨੇ ਕਿਹਾ ਕਿ ਉਹਨਾਂ ਨੇ ਸ਼ਹਿਰ ਧਾਰੀਵਾਲ ਵਿੱਚ ਦੇਖਿਆ ਕਿ ਅੱਧੀ ਸਮੱਸਿਆ ਦੀ ਜੜ ਤਾਂ ਦੁਕਾਨਾਂ ਦੇ ਬਾਹਰ ਲੱਗਾ ਸਮਾਨ ਹੈ। ਦੁਕਾਨਦਾਰਾਂ ਨੂੰ ਵੀ ਖੁਦ ਸਮਝਦਾਰੀ ਵਰਤਣੀ ਚਾਹੀਦੀ ਹੈ। ਇਸ ਦੇ ਇਲਾਵਾ ਉਹਨਾਂ ਨੇ ਕਿਹਾ ਕਿ ਮਾਪੇ ਵੀ ਆਪਣੇ ਬੱਚਿਆਂ ਨੂੰ ਬੁਲੇਟ ਦੇ ਸਲੈਂਸਰ ਬਦਲਾਉਣ ਲਈ ਖੁੱਲੇ ਪੈਸੇ ਦੇ ਦਿੰਦੇ ਨੇ, ਜਿਸ ਨਾਲ ਨੌਜਵਾਨ ਲੜਕੇ ਆਪਣੇ ਸ਼ੌਂਕ ਪੂਰੇ ਕਰਨ ਲਈ ਬੁਲੇਟ ਦੇ ਸਲੈਂਸਰ ਬਦਲਾ ਕੇ ਉਸਦੇ ਪਟਾਕੇ ਮਾਰ ਕੇ ਆਪਣੇ ਆਪ ਨੂੰ ਹੀਰੋ ਸਮਝਦੇ ਨੇ। ਲੇਕਿਨ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਬੁਲਟ ਦੇ ਪਟਾਕੇ ਮਾਰਨ ਵਾਲਿਆਂ ਖਿਲਾਫ ਟ੍ਰੈਫਿਕ ਵਾਇਲੇਸ਼ਨ ਦੇ ਸਖਤ ਕਾਨੂੰਨ ਵੀ ਲਾਗੂ ਕੀਤੇ ਜਾਣਗੇ। ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਲੋਕ ਟ੍ਰੈਫਿਕ ਵਾਇਲੇਸ਼ਨ ਨਾ ਕਰਨ।
ਬੁਲਟ ਆਏ ਜੀ 8-10 ਕਾਬੂ। ਅੱਜ ਮਾਨਯੋਗ ਐਸਐਸਪੀ ਸਾਹਿਬ ਦਾ ਮੈਸੇਜ ਆਇਆ ਸੀ ਕਿ ਧਾਰੀਵਾਲ ਤੋਂ ਬਹੁਤ ਕੰਪਲੇਂਟਾਂ ਆ ਰਹੀਆਂ ਨੇ, ਉੱਧਰ ਜਾਓ ਜਰਾ, ਤੇ ਇਸ ਕਰਕੇ ਅਸੀਂ ਇੱਧਰ ਆਏ ਆ। ਤਾਂ ਜਿਹੜੇ ਟ੍ਰੈਫਿਕ ਦੀ ਵਾਇਲੇਸ਼ਨ ਕਰਦੇ ਨੇ, ਉਹਨਾਂ ਨਾਲ ਸਖਤੀ ਨਾਲ ਪੇਸ਼ ਆਇਆ ਜਾਏਗਾ, ਕਿਉਂਕਿ ਇਹਨਾਂ ਨੂੰ ਅਪੀਲਾਂ ਕਰ ਕਰਕੇ ਬੜੀਆਂ ਵੇਖ ਲਈਆਂ, ਹੁਣ ਇਹ ਹਟਦੇ ਨਹੀਂ ਲੋਕ। ਇਹਦੇ ਅਜੇ ਹਿਸਾਬ ਕਰਾਂਗੇ ਸ਼ਾਮ ਨੂੰ। ਆ ਹੋਏ 30 ਕੁ ਚਲਾਨ। ਇਹ ਤੇ ਜਿਹੜੇ ਬੱਚਿਆਂ ਦੇ ਪੇਰੈਂਟਸ ਨੇ, ਉਹਨਾਂ ਨੂੰ ਵੀ ਚਾਹੀਦਾ ਵੀ ਆਪਣੇ ਬੱਚਿਆਂ ਨੂੰ ਸਮਝਾਉਣ। ਉਹ ਦਿੰਦੇ ਨੇ ਪੈਸੇ ਇਹਨਾਂ ਨੂੰ ਤੇ ਤਾਂ ਹੀ ਇਹ ਉਹਦਾ ਸਲੈਂਸਰ ਚੇਂਜ ਕਰਾਉਂਦੇ ਆ। ਆਹ ਤੁਹਾਡੇ ਸਾਹਮਣੇ ਹੁਣ ਕਮੇਟੀ ਪ੍ਰਧਾਨ ਵੀ ਆਏ ਸੀ, ਉਹਨਾਂ ਨੂੰ ਵੀ ਇਹੋ ਗੱਲ ਕਹੀ ਹੈ ਵੀ ਤੁਸੀਂ ਸਾਡੇ ਨਾਲ ਚੱਲੋ, ਅਸੀਂ ਤੁਹਾਡੇ ਨਾਲ ਚੱਲਦੇ ਆ, ਤੇ ਜਿਹੜਾ ਇਹਨਾਂ ਦਾ ਸਮਾਨ ਜਿਹੜਾ ਹੈ ਦੁਕਾਨਾਂ ਵਾਲਿਆਂ ਦਾ ਪਿੱਛੇ ਪਿੱਛੇ ਕਰਾਓ, ਜਿੱਦਾਂ ਬੋਰਡ ਇਹਨਾਂ ਨੇ ਅੱਗੇ ਲਾਏ ਆ ਜਾਂ ਹੋਰ ਮਤਲਬ ਇਹਨਾਂ ਨੇ ਜਿਹੜੀ ਹੈ ਇਨਕਰੋਚਮੈਂਟ ਕੀਤੀ ਹੈ, ਉਹ ਇਹ ਕਮੇਟੀ ਨਾਲ ਚੱਲੇ ਤੇ ਫੇਰ ਹੀ ਗੱਲ ਬਣਦੀ। ਅਸੀਂ ਇਹਨਾਂ ਨੂੰ ਇਹੋ ਅਪੀਲ ਕਰਨੇ ਆ ਵੀ ਪੜ੍ਹੇ ਲਿਖੇ ਲੋਕ ਨੇ ਤੇ ਥੋੜ੍ਹਾ ਜਿਹਾ ਟ੍ਰੈਫਿਕ ਦੀ ਜਿਹੜੀ ਵਾਇਲੇਸ਼ਨ ਹੈ ਨਾ ਕਰਨਾ, ਇਹ ਲੋਕਾਂ ਨੂੰ ਜਿਹੜੇ ਆਪਣੇ ਰੂਲ ਨੇ ਇਹਨਾਂ ਨੂੰ ਅਪਣਾਓ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਪੂਜਾ। ਧਾਰੀਵਾਲ ਸ਼ਹਿਰ 'ਚ ਲਗਾਤਾਰ ਟ੍ਰੈਫਿਕ ਦੀ ਸਮੱਸਿਆ ਗੰਭੀਰ ਹੁੰਦੀ ਜਾ ਰਹੀ ਹੈ। ਪਿਛਲੇ ਇੱਕ ਹਫ਼ਤੇ ਤੋਂ ਲਗਾਤਾਰ 3-3 ਘੰਟਿਆਂ ਤੱਕ ਜਾਮ ਲੱਗਾ ਰਹਿੰਦਾ ਹੈ। ਇਸ ਸੰਬੰਧੀ ਮੀਡੀਆ ਅਦਾਰੇ ਵਿੱਚ ਖਬਰ ਲੱਗਣ ਦੇ ਬਾਅਦ ਟਰੈਫਿਕ ਪੁਲਿਸ ਹੈ ਜੋ ਹਰਕਤ ਵਿੱਚ ਆਈ ਹੈ। GURDASPUR 'ਚ ਉਚੇਚੇ ਤੌਰ ਤੇ ਜ਼ਿਲ੍ਹਾ ਇੰਚਾਰਜ ASI ਵੱਲੋਂ ਆਪਣੀ ਟੀਮ ਨਾਲ ਮਿਲ ਕੇ ਕਈ ਇਲਾਕੇ ਵਿੱਚ ਬੁਲੇਟ ਮੋਟਰਸਾਈਕਲਾਂ ਦੇ ਚਲਾਨ ਕੱਟੇ ਗਏ। ਇਹ ਮੋਟਰਸਾਈਕਲ ਉਹ ਸਨ ਜਿਨ੍ਹਾਂ ਦੀ ਆਵਾਜ਼ ਨਾਲ ਲੋਕ ਬੇਹੱਦ ਪਰੇਸ਼ਾਨ ਹੁੰਦੇ ਨੇ। ਇਸ ਮੌਕੇ ਗੱਲਬਾਤ ਦੌਰਾਨ ਟ੍ਰੈਫਿਕ ਇੰਚਾਰਜ ਨੇ ਕਿਹਾ ਕਿ ਉਹਨਾਂ ਨੇ ਸ਼ਹਿਰ ਧਾਰੀਵਾਲ ਵਿੱਚ ਦੇਖਿਆ ਕਿ ਅੱਧੀ ਸਮੱਸਿਆ ਦੀ ਜੜ ਤਾਂ ਦੁਕਾਨਾਂ ਦੇ ਬਾਹਰ ਲੱਗਾ ਸਮਾਨ ਹੈ। ਦੁਕਾਨਦਾਰਾਂ ਨੂੰ ਵੀ ਖੁਦ ਸਮਝਦਾਰੀ ਵਰਤਣੀ ਚਾਹੀਦੀ ਹੈ। ਇਸ ਦੇ ਇਲਾਵਾ ਉਹਨਾਂ ਨੇ ਕਿਹਾ ਕਿ ਮਾਪੇ ਵੀ ਆਪਣੇ ਬੱਚਿਆਂ ਨੂੰ ਬੁਲੇਟ ਦੇ ਸਲੈਂਸਰ ਬਦਲਾਉਣ ਲਈ ਖੁੱਲੇ ਪੈਸੇ ਦੇ ਦਿੰਦੇ ਨੇ, ਜਿਸ ਨਾਲ ਨੌਜਵਾਨ ਲੜਕੇ ਆਪਣੇ ਸ਼ੌਂਕ ਪੂਰੇ ਕਰਨ ਲਈ ਬੁਲੇਟ ਦੇ ਸਲੈਂਸਰ ਬਦਲਾ ਕੇ ਉਸਦੇ ਪਟਾਕੇ ਮਾਰ ਕੇ ਆਪਣੇ ਆਪ ਨੂੰ ਹੀਰੋ ਸਮਝਦੇ ਨੇ। ਲੇਕਿਨ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਬੁਲਟ ਦੇ ਪਟਾਕੇ ਮਾਰਨ ਵਾਲਿਆਂ ਖਿਲਾਫ ਟ੍ਰੈਫਿਕ ਵਾਇਲੇਸ਼ਨ ਦੇ ਸਖਤ ਕਾਨੂੰਨ ਵੀ ਲਾਗੂ ਕੀਤੇ ਜਾਣਗੇ। ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਲੋਕ ਟ੍ਰੈਫਿਕ ਵਾਇਲੇਸ਼ਨ ਨਾ ਕਰਨ।
ਬੁਲਟ ਆਏ ਜੀ 8-10 ਕਾਬੂ। ਅੱਜ ਮਾਨਯੋਗ ਐਸਐਸਪੀ ਸਾਹਿਬ ਦਾ ਮੈਸੇਜ ਆਇਆ ਸੀ ਵੀ ਧਾਰੀਵਾਲ ਤੋਂ ਬਹੁਤ ਕੰਪਲੇਂਟਾਂ ਆ ਰਹੀਆਂ ਨੇ, ਉੱਧਰ ਜਾਓ ਜਰਾ, ਤੇ ਇਸ ਕਰਕੇ ਅਸੀਂ ਇੱਧਰ ਆਏ ਆ। ਤਾਂ ਜਿਹੜੇ ਟ੍ਰੈਫਿਕ ਦੀ ਵਾਇਲੇਸ਼ਨ ਕਰਦੇ ਨੇ, ਉਹਨਾਂ ਨਾਲ ਸਖਤੀ ਨਾਲ ਪੇਸ਼ ਆਇਆ ਜਾਏਗਾ, ਕਿਉਂਕਿ ਇਹਨਾਂ ਨੂੰ ਅਪੀਲਾਂ ਕਰ ਕਰਕੇ ਬੜੀਆਂ ਵੇਖ ਲਈਆਂ, ਹੁਣ ਇਹ ਹਟਦੇ ਨਹੀਂ ਲੋਕ। ਇਹਦੇ ਅਜੇ ਹਿਸਾਬ ਕਰਾਂਗੇ ਸ਼ਾਮ ਨੂੰ। ਆ ਹੋਏ 30 ਕੁ ਚਲਾਨ। ਇਹ ਤੇ ਜਿਹੜੇ ਬੱਚਿਆਂ ਦੇ ਪੇਰੈਂਟਸ ਨੇ, ਉਹਨਾਂ ਨੂੰ ਵੀ ਚਾਹੀਦਾ ਵੀ ਆਪਣੇ ਬੱਚਿਆਂ ਨੂੰ ਸਮਝਾਉਣ। ਉਹ ਦਿੰਦੇ ਨੇ ਪੈਸੇ ਇਹਨਾਂ ਨੂੰ ਤੇ ਤਾਂ ਹੀ ਇਹ ਉਹਦਾ ਸਲੈਂਸਰ ਚੇਂਜ ਕਰਾਉਂਦੇ ਆ। ਆਹ ਤੁਹਾਡੇ ਸਾਹਮਣੇ ਹੁਣ ਕਮੇਟੀ ਪ੍ਰਧਾਨ ਵੀ ਆਏ ਸੀ, ਉਹਨਾਂ ਨੂੰ ਵੀ ਇਹੋ ਗੱਲ ਕਹੀ ਹੈ ਵੀ ਤੁਸੀਂ ਸਾਡੇ ਨਾਲ ਚੱਲੋ, ਅਸੀਂ ਤੁਹਾਡੇ ਨਾਲ ਚੱਲਦੇ ਆ, ਤੇ ਜਿਹੜਾ ਇਹਨਾਂ ਦਾ ਸਮਾਨ ਜਿਹੜਾ ਹੈ ਦੁਕਾਨਾਂ ਵਾਲਿਆਂ ਦਾ ਪਿੱਛੇ ਪਿੱਛੇ ਕਰਾਓ, ਜਿੱਦਾਂ ਬੋਰਡ ਇਹਨਾਂ ਨੇ ਅੱਗੇ ਲਾਏ ਆ ਜਾਂ ਹੋਰ ਮਤਲਬ ਇਹਨਾਂ ਨੇ ਜਿਹੜੀ ਹੈ ਇਨਕਰੋਚਮੈਂਟ ਕੀਤੀ ਹੈ, ਉਹ ਇਹ ਕਮੇਟੀ ਨਾਲ ਚੱਲੇ ਤੇ ਫੇਰ ਹੀ ਗੱਲ ਬਣਦੀ ਹੈ। ਅਸੀਂ ਇਹਨਾਂ ਨੂੰ ਇਹੋ ਅਪੀਲ ਕਰਨੇ ਆ ਵੀ ਪੜ੍ਹੇ ਲਿਖੇ ਲੋਕ ਨੇ ਤੇ ਥੋੜ੍ਹਾ ਜਿਹਾ ਟ੍ਰੈਫਿਕ ਦੀ ਜਿਹੜੀ ਵਾਇਲੇਸ਼ਨ ਹੈ ਨਾ ਕਰਨਾ, ਇਹ ਲੋਕਾਂ ਨੂੰ ਜਿਹੜੇ ਆਪਣੇ ਰੂਲ ਨੇ ਇਹਨਾਂ ਨੂੰ ਅਪਣਾਓ।